ਜੇਕਰ ਤੁਸੀਂ ਕਿਸੇ ਦੀ ਮਰਜ਼ੀ ਦੇ ਵਿਰੁੱਧ ਜਾ ਕੇ ਕਿਸੇ ਦੀ ਕਾਲ ਰਿਕਾਰਡਿੰਗ ਕਰਦੇ ਹੋ, ਤਾਂ ਅਜਿਹੇ ਮਾਮਲਿਆਂ ਦੇ ਵਿੱਚ ਤੁਹਾਡੇ ਖਿਲਾਫ ਸ਼ਿਕਾਇਤ ਵੀ ਦਰਜ ਕਰਵਾਈ ਜਾ ਸਕਦੀ ਹੈ। ਆਓ ਜਾਣਦੇ ਹਾਂ ਇਸ ਬਾਬਤ ਕੀ ਕਹਿੰਦਾ ਹੈ ਕਾਨੂੰਨ। ਹਰ ਰੋਜ਼ ਅਸੀਂ ਕਈ ਲੋਕਾਂ ਦੇ ਨਾਲ ਕਾਲ ਤੇ ਗੱਲ ਕਰਦੇ ਹਾਂ। ਕਿਸ ਨਾਲ ਕੀ ਗੱਲ ਹੋਈ, ਅਕਸਰ ਸਾਨੂੰ ਯਾਦ ਹੀ ਨਹੀਂ ਰਹਿੰਦਾ, ਪਰ ਬਹੁਤ ਸਾਰੇ ਲੋਕ ਕੰਮ ਬਾਰੇ ਵੀ ਗੱਲਾਂ ਕਰਦੇ ਨੇ, ਇਸ ਲਈ ਇਸ ਦਾ ਰਿਕਾਰਡ ਰੱਖਣਾ ਵੀ ਚਾਹੁੰਦੇ ਨੇ। ਅਜਿਹੇ ਲੋਕ ਅਕਸਰ ਆਪਣੇ ਫੋਨ 'ਚ ਕਾਲ ਰਿਕਾਰਡ the option on ਕਰਕੇ ਰੱਖਦੇ ਹਨ, ਤਾਂ ਜੋ ਬਾਅਦ ਵਿੱਚ ਉਹ ਦੁਬਾਰਾ ਗੱਲਬਾਤ ਨੂੰ ਸੁਣ ਸਕਣ। ਪਰ ਕੀ ਤੁਸੀਂ ਜਾਣਦੇ ਹੋ ਕਿ ਕਿਸੇ ਦੀ ਕਾਲ ਰਿਕਾਰਡਿੰਗ ਕਰਨ ਤੋਂ ਪਹਿਲਾਂ ਤੁਹਾਨੂੰ ਇਜਾਜ਼ਤ ਲੈਣੀ ਪੈਂਦੀ ਹੈ? ਜੇਕਰ ਤੁਸੀਂ ਉਸ ਦੀ ਇਜਾਜ਼ਤ ਤੋਂ ਬਿਨਾਂ ਕਿਸੇ ਦੀ ਕਾਲ ਰਿਕਾਰਡਿੰਗ ਕਰਦੇ ਹੋ, ਤਾਂ ਇਹ ਅਪਰਾਧ ਹੈ। ਕਿਸੇ ਦਾ ਕਾਲ ਉਸ ਦੀ ਮਰਜ਼ੀ ਦੇ ਵਿਰੁੱਧ ਰਿਕਾਰਡ ਕਰਨਾ ਉਸ ਦੇ ਮੌਲਿਕ ਅਧਿਕਾਰਾਂ ਦੀ ਉਲੰਘਣਾ ਕਰਨਾ ਹੁੰਦਾ ਹੈ। ਅਜਿਹੇ ਵਿੱਚ ਤੁਹਾਡੇ ਖਿਲਾਫ ਸ਼ਿਕਾਇਤ ਵੀ ਦਰਜ ਕਰਵਾਈ ਜਾ ਸਕਦੀ ਹੈ। ਸੰਵਿਧਾਨ ਦੇ ਵਿੱਚ ਭਾਰਤੀ ਨਾਗਰਿਕਾਂ ਨੂੰ ਕੁਝ ਬੁਨਿਆਦੀ ਅਧਿਕਾਰ ਦਿੱਤੇ ਗਏ ਹਨ, ਜਿਸ ਵਿੱਚ ਹੁਣ ਨਿੱਜਤਾ ਦਾ ਅਧਿਕਾਰ ਵੀ ਇੱਕ ਮੌਲਿਕ ਅਧਿਕਾਰ ਹੈ। ਬਿਨਾਂ ਇਜਾਜ਼ਤ ਕਿਸੇ ਦੀ ਕਾਲ ਰਿਕਾਰਡਿੰਗ ਕਰਨਾ ਭਾਰਤੀ ਸੰਵਿਧਾਨ ਦੇ ਅਨੁਛੇਦ ਇੱਕੀ ਦੇ ਤਹਿਤ ਦਿੱਤੇ ਗਏ ਨਿੱਜਤਾ ਦੇ ਅਧਿਕਾਰ ਦੀ ਉਲੰਘਣਾ ਹੈ। ਅਜਿਹੇ ਵਿੱਚ ਜੇਕਰ ਕਾਲ ਰਿਕਾਰਡ ਕਰਨ ਵਾਲੇ ਵਿਅਕਤੀ ਖਿਲਾਫ ਸ਼ਿਕਾਇਤ ਕੀਤੀ ਜਾਂਦੀ ਹੈ, ਫਿਰ ਉਸ ਵਿਰੁੱਧ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ।